ਅੱਜ ਲੁਧਿਆਣਾ ਦੇ Arya college ludhiana ਵਿਖੇ P G Department of Commerce and Business Management ਦੇ ਐਸੋਸੀਏਸ਼ਨ ਵਿੱਚ Internal Quality Assurance Cell Organisation Yes Edition ਤਿੰਨ ਯੂਥ ਐਗਜ਼ੀਬਿਸ਼ਨ ਸਕਿੱਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਚੀਫ ਗੈਸਟ ਵਜੋਂ ਰਾਕੇਸ਼ ਕਪੂਰ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਇਸ ਮੌਕੇ ਕਾਲਜ ਦੇ ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਪਿਛਲੇ ਦੋ ਸਾਲ ਤੋਂ ਇਹ ਉਪਰਾਲਾ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾਂ ਜਦੋਂ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਸੀ ਤਾਂ ਪੰਜਾਹ ਦੇ ਕਰੀਬ ਸਟਾਲ ਲਗਾਏ ਗਏ ਸਨ, ਪਰ ਹੁਣ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਇਸ ਦੀ ਗਿਣਤੀ ਦੁੱਗਣਾ ਹੋ ਗਈ ਹੈ।
ਅੱਜ Arya college marketing fest 'ਚ ਆਉਣ ਦਾ ਮੌਕਾ ਮਿਲਿਆ।
ਜੀ।
ਅ, ਸਾਰੇ ਪੰਜਾਬ ਤੋਂ ਲਗਭਗ ਪੰਜਾਹ ਕਾਲਜਸ ਦੇ ਸਟੂਡੈਂਟਸ ਆਪਣੇ ਆਪਣੇ ਪ੍ਰੋਡਕਟ ਡਿਵੈਲਪ ਕਰਕੇ ਲੈ ਕੇ ਆਏ ਨੇ, ਜਿਹੜਾ ਨਵੀਂ ਇਨੋਵੇਸ਼ਨ ਹੈ। ਅ, ਮੈਂ ਪ੍ਰਿੰਸੀਪਲ ਮੈਡਮ, ਮੈਨੇਜਮੈਂਟ Arya college ਦੀ, ਉਹਨਾਂ ਨੂੰ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਐਫਰਟ ਲਿਆ ਔਰ ਬੜਾ ਇੱਕ ਵੈਲ ਆਰਗੇਨਾਈਜ਼ਡ ਇਵੈਂਟ ਆਰਗੇਨਾਈਜ਼ ਕੀਤਾ। ਨਾਲ ਹੀ ਇੱਕ ਇਹ ਪਲੇਟਫਾਰਮ ਹੈ ਬੱਚਿਆਂ ਵਾਸਤੇ ਆਪਣੇ ਸਕਿੱਲਸ, ਆਪਣੇ ਆਈਡੀਆਜ਼ ਨੂੰ ਪ੍ਰੈਜ਼ੈਂਟ ਕਰਨ ਦਾ।
ਜੀ।
ਇਹ ਜਿਹੜਾ ਮਾਰਕੀਟਿੰਗ ਹੈ ਨਾ, ਕਿਸੇ ਵੀ ਬਿਜ਼ਨਸ 'ਚ, ਕਿਸੇ ਵੀ ਆਰਗੇਨਾਈਜੇਸ਼ਨ 'ਚ ਨੰਬਰ ਵਨ ਸਭ ਤੋਂ ਪਾਵਰਫੁਲ ਜਿਹੜਾ ਐਸਪੈਕਟ ਹੈ ਨਾ, ਪ੍ਰੋਡਕਸ਼ਨ ਜਾਂ ਕੁਆਲਿਟੀ, ਸਾਰਾ ਕੁਝ ਇੱਕ ਮਿਲ ਕੇ ਆਰਗੇਨਾਈਜ਼ ਇੱਕ ਬਿਜ਼ਨਸ ਬਣਦਾ, ਪਰ ਸਭ ਤੋਂ ਪਾਵਰਫੁਲ ਜਿਹੜਾ ਐਸਪੈਕਟ ਹੈ, that is marketing.
ਜੀ। ਜੀ।
ਕਿਸੇ ਵੀ ਆਰਗੇਨਾਈਜੇਸ਼ਨ ਦੀ ਸਕਸੈਸ ਨੂੰ ਇਹ ਇੱਕ ਜਿੱਦਾਂ ਟ੍ਰੇਨ ਦਾ ਇੰਜਣ ਹੁੰਦਾ ਨਾ, ਮਾਰਕੀਟਿੰਗ ਬਿਜ਼ਨਸ ਦਾ ਇੰਜਣ ਹੈ। ਜੇ ਮਾਰਕੀਟਿੰਗ ਹੈ, ਸੇਲਸ ਹੈ, ਤਾਂ ਸਾਰਾ ਕੁਝ ਹੈ। ਜੇ ਸੇਲਸ ਨਹੀਂ ਹੈ, ਕੁਝ ਨਹੀਂ ਹੈ। ਜਿਹੜੇ ਆਉਣ ਵਾਲੇ ਸਾਡੇ ਫਿਊਚਰ ਦੇ ਟੈਲੈਂਟਡ ਬੱਚੇ ਨੇ, ਜਿਹੜੇ ਆਉਣ ਵਾਲੇ ਟਾਈਮ ਤੇ ਮਾਰਕੀਟਿੰਗ ਫੀਲਡ ਵਿੱਚ ਲੀਡਰਸ ਬਣਨਗੇ, ਅੱਜ ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਹੈ। ਬੜਾ ਸੁਭਾਗਿਆ ਹੈ ਕਿ ਅ, ਸਾਰੇ ਇਨੋਵੇਸ਼ਨ ਵੀ ਦੇਖ ਰਹੇ ਹਾਂ ਤੇ ਫਿਊਚਰ ਦੇ ਜਿਹੜੇ ਮਾਰਕੀਟਿੰਗ ਦੇ ਲੀਡਰਸ ਨੇ, ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲ ਰਿਹਾ। ਮੈਂ ਇੱਕ ਵਾਰੀ ਫਿਰ ਵਧਾਈ ਦਿਆਂਗਾ Arya college ਦੀ ਮੈਨੇਜਮੈਂਟ ਨੂੰ, ਜਿਹੜਾ ਇੰਨਾ ਸਕਸੈਸਫੁਲ ਬੜਾ ਵਧੀਆ ਇਵੈਂਟ ਆਰਗੇਨਾਈਜ਼ ਕਰਨ ਵਾਸਤੇ।
ਤੇ ਸਰ, ਮੈਡਮ ਨੇ ਜਿਵੇਂ ਉਪਰਾਲਾ ਕੀਤਾ ਇਦਾਂ ਦਾ ਬੱਚਿਆਂ ਨੂੰ ਇਕੱਠੇ ਕਰਨ ਦਾ, ਉਹਨਾਂ ਨੂੰ ਕੀ ਐਪਰੀਸ਼ੀਏਟ?
ਦੇਖੋ ਜੀ, ਮੈਡਮ ਤਾਂ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਨੇ। ਅੱਜ ਅਸੀਂ ਖੜੇ ਹਾਂ, ਬੱਚੇ ਇੱਥੇ ਖੜੇ ਨੇ, ਬੱਚਿਆਂ ਦੇ ਪ੍ਰੋਡਕਟ ਇੱਥੇ ਖੜ੍ਹੇ ਹੈਗੇ ਨੇ, ਡਿਸਪਲੇਡ ਨੇ, ਇਹ ਸਾਰਾ ਕੁਝ ਮੈਡਮ ਤੇ ਇਹਨਾਂ ਦੀ ਟੀਮ ਕਰ ਗਈ ਹੈ ਤੇ ਇਹ ਤਾਂ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਨੇ ਤੇ ਵਧਾਈ ਦੇ ਪਾਤਰ ਬੱਚੇ ਵੀ ਨੇ ਜਿਹੜੇ ਐਫਰਟ ਕਰਕੇ ਆਪਣੇ ਆਪਣੇ, ਦੇਖੋ ਕਈ ਤਾਂ ਸਟਾਲਸ 'ਚ ਦੇਖਿਆ ਇਹ ਇੰਨੇ ਪ੍ਰੋਡਕਟ ਡਿਵੈਲਪ ਕਰਕੇ ਲਿਆਏ ਨੇ ਕਿ ਰੱਖਣ ਦੀ ਜਗ੍ਹਾ ਨਹੀਂ, ਬਾਹਰ ਬਾਹਰ ਤੱਕ ਰੱਖੇ ਹੋਏ ਨੇ।
ਜੀ। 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 ਜੀ।
ਤੇ ਉਹ ਜਿਹੜੀ ਇਹਨਾਂ ਦੀ ਜਿਹੜੀ ਐਕਸਾਈਟਮੈਂਟ ਹੈ, ਇਹ ਤਾਂ ਬੜੀ ਵਧਾਈ ਦੇ ਪਾਤਰ ਹੈ।
ਅੱਜ ਬਾਰੇ ਮੈਂ ਇਹੀ ਕਹਿਣਾ ਚਾਹੂੰਗੀ, ਮੈਂ ਸੁਖਸ਼ਮਾ ਆਹਲੂਵਾਲੀਆ, Arya college ludhiana ਤੋਂ। ਅ, ਮੇਰੀ ਪੂਰੀ ਟੀਮ ਤਿਆਰ ਹੈ। ਆਪਣੇ ਯੈਸ ਮਾਰਕੀਟ ਫੈਸਟ ਦੇ ਇਸ ਥਰਡ ਐਡੀਸ਼ਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਦੋ ਸਾਲ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਤੇ ਅਸੀਂ ਵੀਹ ਪੱਚੀ ਸਟਾਲਸ ਦੇ ਬਾਰੇ ਸੋਚਦੇ ਹੁੰਦੇ ਸੀ ਔਰ ਹੁਣ ਸਾਨੂੰ ਬ੍ਰੇਕ ਲਗਾਉਣੀ ਪੈਂਦੀ ਹੈ ਕਿਉਂਕਿ ਪੰਜਾਹ ਤੋਂ ਉੱਤੇ ਸਟਾਲਸ ਹੋ ਚੁੱਕੀਆਂ ਨੇ। ਔਰ ਹਾਲੇ ਵੀ ਸਾਡੇ ਕੋਲ ਜਦੋਂ ਐਂਟਰੀਜ਼ ਆ ਰਹੀਆਂ ਸੀਗੀਆਂ ਤੇ ਮੇਰੀ ਟੀਮ, ਮੈਡਮ ਸ਼ੈਲਜਾ, ਡਾਕਟਰ ਰਮਾ ਬਾਂਸਲ, ਡਾਕਟਰ ਸੋਨੀਆ ਐਂਡ ਲਲਿਤ ਜੀ, ਇਹਨਾਂ ਦੀ ਪੂਰੀ ਟੀਮ ਜਦੋਂ ਕੰਮ ਕਰਦੀ ਹੈ ਤਾਂ ਫਿਰ ਲੱਗਦਾ ਹੈ ਕਿ ਅ, ਜਿਹਨੂੰ ਆਪਾਂ ਕਹਿੰਦੇ ਆ ਕਿ आसमां से आगे जहाँ और भी हैं, तो ਬਹੁਤ ਕਿਤੇ ਵੀ ਬ੍ਰੇਕ ਲਗਾਉਣ ਨੂੰ ਦਿਲ ਨਹੀਂ ਕਰਦਾ, ਪਰ ਜਗ੍ਹਾ ਛੋਟੀ ਪੈ ਜਾਂਦੀ ਹੈ।
ਜੀ
Arya college ਦੀ ਹਾਕੀ ਗਰਾਊਂਡ ਜੋ ਸਭ ਤੋਂ ਵੱਡੀ ਮੰਨੀ ਜਾਂਦੀ ਹੈ, ਉਹ ਵੀ ਛੋਟੀ ਪੈ ਜਾਂਦੀ ਹੈ ਜਦੋਂ ਮਾਰਕੀਟ ਫੈਸਟ ਹੁੰਦੇ ਹੈ।
ਜੀ
ਔਰ ਅੱਜ ਖੁਸ਼ੀ ਦੀ ਗੱਲ ਹੈ ਕਿ ਮੇਰੇ ਵੱਡੇ ਭਰਾ ਯਸ਼ਗਿਰੀ ਜੀ ਦੇ ਨਾਲ ਅ, ਜਦੋਂ ਕਪੂਰ ਸਾਹਿਬ ਸਾਡੇ ਅ, ਆਂਗਨ ਵਿੱਚ ਆਏ ਹੈਗੇ ਹੈ ਤੇ ਕਿਉਂਕਿ ਮੈਨੇਜਿੰਗ ਡਾਇਰੈਕਟਰ ਨੇ ਮਾਰਕੀਟਿੰਗ ਦੀ ਇਹਨਾਂ ਨੂੰ ਇੰਨੀ ਕੁ ਸਮਝ ਹੈ ਪੈਰਾਮਾਉਂਟ ਇੰਪੈਕਸ ਤੋਂ, ਤੇ ਦਿਲ ਕਰਦਾ ਹੈ ਕਿ ਇਹਨਾਂ ਦੀਆਂ ਗੱਲਾਂ ਨੂੰ ਸੁਣਿਆ ਜਾਵੇ। ਮੇਰੇ ਆਫਿਸ 'ਚ ਜਦੋਂ ਇਹ ਬੈਠੇ ਔਰ ਹੁਣ ਵੀ ਜਦੋਂ ਇਹ ਬੱਚਿਆਂ ਨੂੰ ਸਮਝਾ ਰਹੇ ਹੈਗੇ, ਇਹਨਾਂ ਦੇ ਜਿਹੜੇ ਛੋਟੇ ਛੋਟੇ ਟਿਪਸ ਹੈ, ਉਹਦੇ ਤੋਂ ਪਤਾ ਲੱਗਦਾ ਹੈ ਕਿ ਆਪਣੇ ਹੱਥੀਂ ਕੰਮ ਕਰਕੇ ਕਿਸ ਤਰ੍ਹਾਂ ਜ਼ੀਰੋ ਤੋਂ ਇੰਨੀ ਅ, ਬੁਲੰਦੀਆਂ ਤੇ ਪਹੁੰਚ ਗਏ। ਉਹਦੇ ਵੱਲ ਤਾਂ ਸ਼ਾਇਦ ਅਸੀਂ ਦੇਖ ਵੀ ਨਹੀਂ ਪਾ ਰਹੇ ਕਿਉਂਕਿ ਇੰਨੀ ਉਚਾਈ ਤੇ ਹੈਗੇ ਹੈ ਐਂਡ ਇੰਨੇ ਹੰਬਲ ਨੇ ਨਾਲ ਕਿ ਸਾਨੂੰ ਲੱਗ ਹੀ ਨਹੀਂ ਰਿਹਾ ਕਿ ਓਪਰਾਪਨ ਕੋਈ ਹੈ। ਔਰ ਬਹੁਤ ਅੱਛਾ ਲੱਗ ਰਿਹਾ ਹੈ ਕਿ ਇਸ ਤਰ੍ਹਾਂ ਦੀ ਇੱਕ ਪਰਸਨੈਲਿਟੀ ਜਿਨ੍ਹਾਂ ਦੇ ਕੰਧਿਆਂ ਤੇ ਅਸੀਂ ਕਹਿੰਦੇ ਆ ਕਿ they happen to be the pillars of society, and we are very happy that in this world full of comprehensions we have got certain brothers like uh, him only. And ਉਹਨਾਂ ਦੇ ਨਾਲ ਅ, ਸੂਦ ਸਾਹਿਬ ਆਏ ਹੋਏ ਨੇ, ਫਰੈਂਡ ਉਹਨਾਂ ਦੇ ਨੇ, ਬਟ ਖੁਸ਼ੀ ਦੀ ਗੱਲ ਇਹ ਹੈ ਕਿ ਉਹ Arya college ਨੂੰ ਬਿਲੋਂਗ ਕਰਦੇ ਹੈ ਤੇ ਬੜਾ ਅੱਛਾ ਲੱਗ ਰਿਹਾ ਹੈ ਕਿ ਉਸੇ ਗਰਾਊਂਡ ਦੇ ਵਿੱਚ ਉਹੀ ਪਰਸਨਸ ਘੁੰਮ ਰਹੇ ਨੇ, ਪਰ ਉਹ ਇੱਕ ਨਵੇਂ ਅੰਦਾਜ਼ ਦੇ ਨਾਲ ਆਪਣੀ ਐਕਸਪੀਰੀਅੰਸ ਜਦੋਂ ਬੱਚਿਆਂ ਦੇ ਨਾਲ ਸ਼ੇਅਰ ਕਰਨਗੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਦੇਣਾ ਚਾਹੂੰਗੀ ਕਪੂਰ ਸਾਹਿਬ ਨੂੰ, ਸੂਦ ਸਾਹਿਬ ਨੂੰ ਔਰ ਮੇਰੇ ਭਰਾ ਯਸ਼ਗਿਰੀ ਜੀ ਨੂੰ ਔਰ ਛੋਟੇ ਭਰਾ ਪੰਕਜ ਨੂੰ, ਜਿਨ੍ਹਾਂ ਨੇ ਇਸ ਉਪਰਾਲੇ ਵਿੱਚ ਸਾਡਾ ਸਾਥ ਦਿੱਤਾ। ਔਰ ਉਮੀਦ ਹੈ ਕਿ ਬੱਚਿਆਂ ਨੇ ਜੋ ਸੋਚ ਕੇ ਆਏ ਨੇ, ਉਹ ਤੋਂ ਵੀ ਜ਼ਿਆਦਾ ਵਧੀਆ ਕੰਮ ਉਹ ਐਗਜ਼ਿਬਿਟ ਕਰ ਪਾਣਗੇ ਔਰ ਆਉਣ ਵਾਲੇ ਫਿਊਚਰ, ਜਿੱਦਾਂ ਕਪੂਰ ਸਾਹਿਬ ਦੱਸ ਰਹੇ ਨੇ, ਉਹਨਾਂ ਦੇ ਟਿਪਸ ਦੇ ਨਾਲ ਉਹ ਹੋਰ ਅੱਗੇ ਵਧਣਗੇ। ਇਹੀ ਸਾਡਾ ਉਪਰਾਲਾ ਹਮੇਸ਼ਾ ਰਹਿੰਦਾ ਹੈ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਵੇਂ ਕਿ ਇਹ?
ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਬੱਚੇ, ਅ, ਇੰਨੇ ਵਧੀਆ ਮੌਸਮ ਦੇ ਵਿੱਚ ਜਦੋਂ ਤੁਸੀਂ Arya college 'ਚ ਪਹੁੰਚੇ ਹੋ ਤਾਂ ਅਸੀਂ ਤੁਹਾਡਾ ਧੰਨਵਾਦ ਤਾਂ ਕਰਦੇ ਹਾਂ, ਪਰ ਤੁਹਾਨੂੰ ਇਹ ਬੈਸਟ ਵਿਸ਼ਿਜ਼ ਵੀ ਦਿੰਨੇ ਆ ਕਿ ਸਿਰਫ ਇੱਕ ਸਟਾਲ ਲਗਾਉਣ ਤੱਕ ਲਿਮਿਟਿਡ ਨਹੀਂ ਰਹਿਣਾ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਕੋਈ ਵੀ ਚੀਜ਼ ਜਿਹੜੀ ਹੈ ਉਹ ਸਿਰਫ ਲੈਟਰ ਤੱਕ ਲਿਮਿਟਿਡ ਨਹੀਂ ਹੋਣੀ ਚਾਹੀਦੀ, everything should be followed in spirit.
ਨਹੀਂ ਹੋਣੀ ਚਾਹੀਦੀ ਜੀ।
ਤੇ ਇਸ ਮਾਰਕੀਟ ਫੈਸਟ ਦਾ ਜਿਹੜਾ ਸਪਿਰਿਟ ਹੈ, ਜਿਸ ਕਨਸੈਪਟ ਨਾਲ ਅਸੀਂ ਚੱਲੇ ਹਾਂ ਕਿ ਸਟਾਰਟਅਪਸ ਦੇ ਨਾਲ ਅਸੀਂ ਇੱਕ ਨਵੀਂ ਰੈਵੋਲਿਊਸ਼ਨ ਲੈ ਕੇ ਆਣੀ ਹੈ, ਨਵੇਂ ਆਈਡੀਆਜ਼ ਔਰ ਬਿਹਤਰ ਆਈਡੀਆਜ਼, ਤੇ ਤੁਹਾਡੇ ਕੋਲ ਕਪੂਰ ਸਾਹਿਬ ਔਰ ਸੂਦ ਸਾਹਿਬ ਵਰਗੇ ਪ੍ਰਾਹੁਣੇ ਜਿਹੜੇ ਆਪਣਾ ਪਰਿਵਾਰ ਦੇ ਵਿੱਚ ਆਏ ਨੇ, ਇਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਟਿਪਸ ਜਿਹੜੇ ਹੈਗੇ ਉਹ ਆਪ ਲਓ ਔਰ ਲੈਣ ਤੋਂ ਬਾਅਦ ਫਿਰ ਉਹਨਾਂ ਨੂੰ ਐਗਜ਼ੀਕਿਊਟ ਵੀ ਕਰੋ। ਇਹੀ ਇਸ ਮੇਲੇ ਦਾ ਉਦੇਸ਼ ਹੈ ਤੇ ਤੁਸੀਂ ਉਸ ਉਦੇਸ਼ ਨੂੰ ਜ਼ਰੂਰ ਪੂਰਾ ਕਰੋ।